ਵੀ ਇਹਨੂੰ ਸਭ ਪਤਾ ਵੀ ਇਹਦੇ 'ਚ ਦੁੱਧ ਆ। ਆਵੇ ਮੈਂ ਰੱਖਤੀ, ਉਹ ਵੀ ਕੱਲਾ ਹੀ ਚੁੰਬੜ ਗਿਆ। ਵੀ ਆ ਨਾ ਛੋਟਾ ਜਿਹਾ ਕਾਟੋ ਦਾ ਬੱਚਾ ਵਾ, ਇਹ ਵੀ ਨਾ ਛੋਟਾ ਹੁੰਦਾ ਕਾਟੋ ਦੇ ਆਲਣੇ ਚੋਂ ਡਿੱਗ ਪਿਆ ਸੀ ਤੇ ਇੱਥੇ ਸਿੰਘਾਂ ਨੇ ਇਹਦੀ ਸਾਂਭ ਸੰਭਾਲ ਕੀਤੀ, ਉਹਨੂੰ ਦੁੱਧ ਪਿਆਉਂਦੇ ਰਹੇ ਤੇ ਹੁਣ ਇਹ ਗਿੱਝ ਗਿਆ ਹੈ। ਤਾਂ ਜੇ ਛੋਟਾ ਹੀ ਆ, ਉਹ ਪੂਰਾ ਵੱਡਾ ਨਹੀਂ ਹੋਇਆ। ਤੇ ਵੇਖਿਓ, ਇਹਨੂੰ ਆਪਾਂ ਖੋਲਾਂਗੇ ਤੇ ਦੁੱਧ ਪੀਊਗਾ ਜਾ ਕੇ।
ਆਏ ਨਾ।
ਉਹ ਵੀ ਆ ਗਿਆ, ਵੇਖੀ ਚੱਲੇ ਹੁਣ ਦੁੱਧ ਪੀਂਦਾ। ਵੇਖ ਦੁੱਧ ਪੀਂਦਾ।
ਲੈ। ਐਨੂੰ ਲਵਾ।
ਆਵੇ ਆ ਗਿਆ। ਆਵੇ ਹੁਣ ਆਪਾਂ ਇਹਨੂੰ ਦੁੱਧ ਪਿਆਉਨੇ ਆ। ਵੇ ਪੀਂਦਾ ਕਿ ਜੀਭ ਮਾਰਦਾ।
ਉਹ ਪਾ ਦੀਆਂ ਬੜੀਆਂ।
ਹਾਂ, ਚੌੜੇ ਬੰਦਾ ਹੈ।
ਇਹਦੇ 'ਚ ਨਾ ਆਵੇ ਦੁੱਧ ਪਾਇਆ ਵਾ, ਦਾਰੂ ਜੀ ਵਾਲੀ ਸੀਸੀ ਹੁੰਦੀ ਜਿਹੜੀ ਆਪਣੀ ਆਹ ਦਵਾਈ ਅੱਖਾਂ 'ਚ ਪਾਉਣ ਵਾਲੀ, ਉਹ ਸੀਸੀ ਦੇ ਵਿੱਚ ਦੁੱਧ ਪਾਇਆ ਵਾ। ਇਹ ਹੁਣ ਆਪਦੀ ਮੌਜ 'ਚ ਪੀ।
ਛੱਡ।
ਵੇਖਿਓ ਚੁੰਬੜਦਾ ਆਵੇ ਆਵੇ, ਇਹਨੂੰ ਸਭ ਪਤਾ ਵੀ ਇਹਦੇ 'ਚ ਦੁੱਧ ਆ। ਆਵੇ ਮੈਂ ਰੱਖਤੀ, ਉਹ ਵੀ ਕੱਲਾ ਹੀ ਚੁੰਬੜ ਗਿਆ। ਇਹਨੂੰ ਸਾਰਾ ਪਤਾ, ਵੇਖ ਲਿਓ। ਆਵੇ, ਹਾਂ ਹਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹਨੂੰ ਸੀਸੀ ਦਾ ਸਾਰਾ ਪਤਾ, ਵੇਖੀ ਚੱਲਿਓ, ਵੇਖਿਓ। ਆਵੇ ਲੈ, ਆਪੇ ਹੀ ਸੀਸੀ ਦਾ। ਇਹਦੇ ਨੂੰ ਮੂੰਹ ਕਰ, ਇਹਦੇ ਨੂੰ ਮੂੰਹ ਕਰ। ਆਵੇ। ਇਹਨੂੰ ਸਾਰਾ ਪਤਾ ਵੀ ਕਿੱਥੋਂ ਕੀ ਮਿਲਣਾ।